ਪਤਾ ਲੱਗਦਾ ਹੈ ਜਦੋਂ ਗਿਣਤੀ ਹੁੰਦੀ ਹੈ, ਯਾਨੀ ਕਿ ਗਾਇਬ ਕਦੋਂ ਹੋਇਆ ਇਹ ਕਿਸੇ ਨੂੰ ਨਹੀਂ ਪਤਾ। ਇਹ ਹਵਾਲਾਤੀ ਚੋਰੀ ਦੇ ਮਾਮਲੇ ਦੇ ਵਿੱਚ ਲੈ ਕੇ ਆਂਦਾ ਹੋਇਆ ਸੀਗਾ, ਪਰ ਅਚਾਨਕ ਇਹ ਗਾਇਬ ਹੋ ਜਾਂਦਾ ਆ। ਬਠਿੰਡਾ ਦਾ ਹੀ ਇਹ ਕੈਦੀ ਹੈ ਔਰ ਤੁਸੀਂ ਅੰਦਾਜ਼ਾ ਲਾਓ ਕਿ ਕਿੱਡਾ ਵੱਡਾ ਇਹ ਟਰੈਪ ਹੈ ਕਿ ਕਿਵੇਂ ਗਾਇਬ ਹੋ ਗਿਆ, ਕਿਸ ਤਰੀਕੇ ਗਾਇਬ ਹੋ ਗਿਆ। ਹਾਲਾਂਕਿ ਹੁਣ ਤੱਕ ਜਿਹੜੀ ਹੈ ਕਹਿੰਦੇ ਵੀ ਅੰਦਰਲੀਆਂ ਸੀਸੀਟੀਵੀ ਖੰਗਾਲੀਆਂ ਜਾ ਰਹੀਆਂ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਥੋੜੇ ਦਿਨ ਪਹਿਲਾਂ ਹੀ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਝੜਪ ਹੋਈ ਸੀਗੀ, ਜਿੱਥੇ ਕਿ ਕੈਦੀਆਂ ਤੇ ਹਵਾਲਾਤੀਆਂ ਦੇ ਵਿਚਕਾਰ ਕਾਫੀ ਖੂਨਾ ਖੂਨੋ ਖੂਨੀ ਹੋਏ ਸਨ ਤੇ ਅੱਜ ਇਹ ਖਬਰ ਆ ਜਾਂਦੀ ਹੈ ਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਤੋਂ ਇੱਕ ਹਵਾਲਾਤੀ ਗਾਇਬ ਹੈ। ਦਰਅਸਲ ਇਹ ਹਵਾਲਾਤੀ ਜਿਹੜਾ ਸੀਗਾ ਚੋਰੀ ਦੇ ਮਾਮਲੇ ਦੇ ਵਿੱਚ ਲਿਆਂਦਾ ਗਿਆ ਸੀਗਾ, ਕਿਉਂਕਿ ਸਜ਼ਾ ਹੋਣੀ ਆ, ਫਿਰ ਉਹ ਕਹਿੰਦੇ ਆ ਕੈਦੀ ਬਣਨਾ ਆ, ਔਰ ਪਰ ਉਸ ਤੋਂ ਪਹਿਲਾਂ ਹੀ ਇਹ ਫਰਾਰ ਹੋ ਗਿਆ। ਔਰ ਫਰਾਰ ਕਿਵੇਂ ਹੋਇਆ, ਕਿਸ ਤਰੀਕੇ ਦੇ ਨਾਲ ਹੋਇਆ, ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ। ਔਰ ਜੇਕਰ ਗੱਲ ਕੀਤੀ ਜਾਵੇ ਔਰ ਬਠਿੰਡਾ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਨੇ ਕਿ ਕੈਦੀ ਜਿਹੜਾ ਉਦੋਂ ਪਤਾ ਲੱਗਿਆ ਜਦੋਂ ਗਿਣਤੀ ਹੋਈ ਹੈ। ਕੇਂਦਰੀ ਜੇਲ੍ਹ ਦੇ ਵਿੱਚ ਚੋਰੀ ਦੇ ਮਾਮਲੇ ਦੇ ਵਿੱਚ ਇਹ ਹਵਾਲਾਤੀ ਲਿਆਂਦਾ ਸੀਗਾ, ਪਰ ਗਾਇਬ ਹੋ ਗਿਆ ਆ, ਜਿਹਦਾ ਪਤਾ ਸਵੇਰੇ ਜਦੋਂ ਕੈਦੀਆਂ ਦੀ ਗਿਣਤੀ ਹੋਈ ਹੈ ਤਾਂ ਉਦੋਂ ਪਤਾ ਲੱਗਾ ਆ ਔਰ ਉਸ ਤੋਂ ਬਾਅਦ ਛਾਣਬੀਨ ਸ਼ੁਰੂ ਹੋਈ ਆ, ਫਿਰ ਇਹਦੀ ਰਪਟ ਕੀਤੀ ਆ ਤੇ ਰਪਟ ਤੋਂ ਬਾਅਦ ਇਹ ਖਬਰ ਬਣਦੀ ਹੈ। ਫਿਲਹਾਲ ਗਾਇਬ ਬੰਦੀ ਦੀ ਪਛਾਣ ਤਿਲਕ ਰਾਜ ਨਿਵਾਸੀ ਬਠਿੰਡਾ ਦੇ ਤੌਰ ਤੇ ਹੋਈ ਹੈ ਔਰ ਚੋਰੀ ਦੇ ਮਾਮਲੇ ਦੇ ਵਿੱਚ ਇਹ ਪੁਸ਼ਟੀ ਕਰਕੇ ਲਿਆਂਦਾ ਗਿਆ ਸੀ। ਫਿਲਹਾਲ ਸੁਪਰਡੈਂਟ ਸ਼ਿਵਰਾਜ ਸਿੰਘ ਨੇ ਦੱਸਿਆ ਕਿ ਜੇਲ੍ਹ ਦੇ ਵਿੱਚ ਇੱਕ ਬੰਦੀ ਗਾਇਬ ਹੈ, ਤਲਾਸ਼ੀ ਕੀਤੀ ਜਾ ਰਹੀ ਹੈ, ਮਾਮਲੇ ਦੀ ਜਾਣਕਾਰੀ ਜ਼ਿਲ੍ਹਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਹੁਣ ਦੇਖਣਾ ਹੋਏਗਾ ਕਿ ਅੱਗੇ ਕੀ ਹੋਏਗਾ। ਫਿਲਹਾਲ ਸਾਡੀ ਗੱਲਬਾਤ ਹੋਈ ਹੈ, ਉਹ ਵੀ ਸੁਣਾਉਂਦੇ ਹਾਂ ਤੁਹਾਨੂੰ।
ਇਹ ਕੱਲ ਸਾਨੂੰ ਥਾਣਾ ਕੈਂਟ ਦੇ ਵਿੱਚ ਇੱਕ ਬਠਿੰਡਾ ਜੇਲ੍ਹ ਵੱਲੋਂ ਪੱਤਰ ਮੌਸੂਲ ਹੋਇਆ ਸੀਗਾ, ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਨ ਆਫ ਨਵੀਨ ਦਾਸ, ਜੋ ਕਿ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਤੇ ਚੋਰੀ ਦੇ ਮੁਕੱਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮੁਕੱਦਮਾ ਸੀਗਾ, ਉਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਮਿਤੀ ਸਤਾਈ ਤਰੀਕ ਤੋਂ ਜਿਹੜਾ ਜੇਲ੍ਹ ਦੇ ਵਿੱਚੋਂ ਭਗੌੜਾ ਹੋ ਗਿਆ ਸੀਗਾ। ਤੇ ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਸੱਤਰ under section ਦੋ ਸੌ ਬਾਹਠ B N S and ਬਾਵਨ ਪ੍ਰਿਜ਼ਨ ਐਕਟ ਦੇ ਤਹਿਤ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ ਤੇ ਇਸ ਦੀ ਪਕੜ ਵਾਸਤੇ ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ। ਸੋ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦੇ ਤੇ ਲੁੱਟਾਂ ਖੋਹਾਂ ਦੇ ਦਰਜ ਹੈਗੇ, ਕੁੱਲ ਤਿੰਨ ਮੁਕੱਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾਂ ਖੋਹਾਂ ਦੇ ਦਰਜ।
ਸਰ, ਤਾਂ ਪਤਾ ਲੱਗਿਆ ਕਿਸ ਕਿਵੇਂ ਭੱਜਿਆ ਸਰ? ਕਾਫੀ ਹਾਈ ਸਿਕਿਉਰਿਟੀ ਹੈ ਜੀ, ਸਿਕਿਉਰਿਟੀ ਟਾਈਟ ਵੀ ਹੈਗੀ ਹੈ।
ਇਹ ਦੇਖੋ ਜੀ, ਇਹਦੇ ਵਿੱਚ ਜੋ ਜੋ ਪੱਤਰ ਵਸੂਲ ਹੋਇਆ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਅਰਲੀ ਮਾਰਨਿੰਗ ਜਿਹੜਾ ਹੈਗਾ ਚਕਮਾ ਦੇ ਕੇ ਜਿਹੜਾ ਜੇਲ੍ਹ ਵਿੱਚ ਭਗੌੜਾ ਹੋ ਗਿਆ। ਸੋ ਇਸ ਸੰਬੰਧੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਬਣਦੀ ਕਾਰਵਾਈ ਇਸ ਦੇ ਖਿਲਾਫ ਹੈਗੀ ਹੈ ਕੀਤੀ ਜਾਊਗੀ।
ਇਹ ਕਿੱਥੋਂ ਦਾ?
ਤੇ ਪਰਸਰਾਮ ਨਗਰ ਬਠਿੰਡਾ ਦਾ ਰਹਿਣ ਵਾਲਾ ਹੈ, ਔਰ ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਨ ਆਫ ਨਵੀਨ ਦਾਸ, ਜੋ ਕਿ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਤੇ ਚੋਰੀ ਦੇ ਮੁਕੱਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮੁਕੱਦਮਾ ਸੀਗਾ, ਉਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਮਿਤੀ ਸਤਾਈ ਤਰੀਕ ਤੋਂ ਜਿਹੜਾ ਜੇਲ੍ਹ ਦੇ ਵਿੱਚੋਂ ਭਗੌੜਾ ਹੋ ਗਿਆ ਸੀਗਾ। ਤੇ ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਸੱਤਰ under section ਦੋ ਸੌ ਬਾਸਠ B N S and ਬਾਵਨ Prison Act ਦੇ ਤਹਿਤ ਅ, ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ ਤੇ ਇਸ ਦੀ ਪਕੜ ਵਾਸਤੇ ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ। ਸੋ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦੇ ਤੇ ਲੁੱਟਾਂ ਖੋਹਾਂ ਦੇ ਦਰਜ ਹੈਗੇ। ਕੁੱਲ ਤਿੰਨ ਮੁਕੱਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾਂ ਖੋਹਾਂ ਦੇ ਦਰਜ ਹੈ।
ਸਰ, ਤਾਂ ਪਤਾ ਲੱਗ ਸਰ ਕਿਸ- ਕਿਵੇਂ ਭੱਜਿਆ ਸਰ? ਕਾਫੀ ਹਾਈ ਸਿਕਿਉਰਿਟੀ ਹੈ ਜੀ, ਸਿਕਿਉਰਿਟੀ ਟਾਈਟ ਵੀ ਹੈਗੀ ਹੈ।
ਇਹ ਦੇਖੋ ਜੀ, ਇਹਦੇ ਵਿੱਚ ਅਹ, ਜੋ ਜੋ ਪੱਤਰ ਮੌਸੂਲ ਹੋਇਆ, ਉਸ ਦੇ ਵਿੱਚ ਉਹਨਾਂ ਨੇ ਅਹ, ਦੱਸਿਆ ਕਿ ਇਹ ਜਿਹੜਾ ਅਰਲੀ ਮਾਰਨਿੰਗ ਜਿਹੜਾ ਹੈਗਾ ਅਹ, ਚਕਮਾ ਦੇ ਕੇ ਜਿਹੜਾ ਜੇਲ੍ਹ ਵਿੱਚ ਭਗੌੜਾ ਹੋ ਗਿਆ। ਸੋ ਇਸ ਸੰਬੰਧੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਅਹ, ਬਣਦੀ ਕਾਰਵਾਈ ਇਸ ਦੇ ਖਿਲਾਫ ਹੈਗੀ ਹੈ, ਕੀਤੀ ਜਾਊਗੀ।
ਇਹ ਕਿੱਥੋਂ ਦਾ?
ਤੇ ਪਰਸਰਾਮ ਨਗਰ ਬਠਿੰਡਾ ਦਾ ਹੀ ਰਹਿਣ ਵਾਲਾ ਹੈ।